ਜਿਹੜੀ ਇਹਨੇ ਗਲਤ ਸ਼ਬਦਾਵਲੀ ਬੋਲੀ ਹੈਗੀ ਏ, ਉਹਦੀ ਇਹਨੂੰ ਇਹੋ ਜਿਹੀ ਸਜ਼ਾ ਦਿਆਂਗੇ, ਇਹੋ ਜਿਹੀ ਨੱਥ ਪਾਵਾਂਗੇ ਕਿ ਕੋਈ ਵੀ ਪਾਰਟੀ ਨਾਲ ਜੁੜਿਆ ਹੋਇਆ ਨੁਮਾਇੰਦਾ ਕੋਈ ਇਹੋ ਜਿਹਾ ਕੋਈ ਸਾਡੇ ਭਾਈਚਾਰੇ ਨੂੰ ਕੋਈ ਗਲਤ ਸ਼ਬਦਾਵਲੀ ਨਾ ਬੋਲ ਸਕੇ।
ਬੂਟਾ ਸਿੰਘ ਗ੍ਰਹਿ ਮੰਤਰੀ ਰਹਿ ਚੁੱਕੇ ਆ, ਉਹਨਾਂ ਦਾ ਰੰਗ ਪਰਖਿਆ, ਉਹਨਾਂ ਦਾ ਕੰਮ ਪਰਖਿਆ। ਇਹਨੇ ਕਦੋਂ ਵੇਖਿਆ ਸੀ ਉਹਨੂੰ ਪੱਠੇ ਪਾਉਂਦੇ ਨੂੰ ਵੀ ਕਿਉਂ ਕਿਹਦੇ ਪੱਠੇ ਪਾਉਂਦਾ ਸੀਗਾ?
ਦੇਖੋ, ਇਹਦੀਆਂ ਵਾਇਰਲ ਹੁੰਦੀਆਂ ਇਹ ਗੱਲਾਂ, ਉਹ ਮੈਂ ਨਾ ਸਾਡੇ ਭਾਈਚਾਰੇ ਦੇ ਵਿੱਚੋਂ ਹੀ ਹੋਊਗਾ ਜਿਹੜਾ ਕਿ ਦਰਜੀ ਜਿਹਦੇ ਇਹਨੇ ਸਵਾਈ ਦੇਣੀ ਹੈਗੀ ਆ ਇਹਨੇ ਰਾਜਾ ਵੜਿੰਗ ਨੇ।
ਕਿ ਜਦੋਂ ਵੀ ਇਲੈਕਸ਼ਨ ਆਉਂਦਾ ਤੇ ਘਰ ਘਰ ਜਾ ਕੇ ਵੋਟਾਂ ਮੰਗਦਾ, ਇਹ ਛਾਬਿਆਂ ਚੋਂ ਚੱਕ ਕੇ ਰੋਟੀਆਂ ਖਾਣ ਲੱਗ ਜਾਂਦਾ, ਇਹ ਡਰਾਮੇ ਕਰਦਾ ਉਦੋਂ। ਸਾਡੀਆਂ ਮਾਤਾ ਭੈਣਾਂ ਮਾਤਾਵਾਂ ਨੂੰ ਉਦੋਂ ਗਲ ਨਾਲ ਲਾ ਲੈਂਦਾ ਜਾ ਕੇ, ਉਹ ਮਾਂ ਮੈਂ ਤਾਂ ਤੁਹਾਡਾ ਹੀ ਐ, ਮੈਂ ਤਾਂ ਤੁਹਾਡਾ ਹੀ ਐ।
ਉਹ ਸਟੰਟ ਕਰਦੇ ਹੈਗੇ ਨੇ। SC commission chairman Jasvir Singh Garhi ji, ਉਹਨਾਂ ਵੱਲੋਂ ਇੱਕ ਪਰਚਾ ਵੀ ਇਹਨਾਂ ਤੇ ਨੋਟਿਸ ਜਾਰੀ ਕਰਕੇ ਇਹਨਾਂ ਤੇ SC ST act ਦਾ ਪਰਚਾ ਵੀ ਦਰਜ ਹੋ ਚੁੱਕਿਆ ਹੈ।
ਕ੍ਰਾਈਮ ਨਿਊਜ਼ ਨਾਲ ਜੁੜੇ ਹੋ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਸਾਡੇ ਨਾਲ ਜੁੜੇ ਆ ਪੰਜਾਬ ਦੇ ਸੂਬਾ ਪ੍ਰਧਾਨ ਬਲਜਿੰਦਰ ਸਿੰਘ ਜੀ, ਪਿੰਡ ਚੱਕ ਥੇਲੇ ਵਾਲਾ, ਜੋ ਕਿ ਮਨਰੇਗਾ ਮਜ਼ਦੂਰ ਏਕਤਾ ਉਹਨਾਂ ਦੇ ਪ੍ਰੈਜ਼ੀਡੈਂਟ ਆ, ਤੇ ਨਾਲ ਹੀ ਸਾਡੇ ਬੀਜੇਪੀ ਦੇ ਪ੍ਰਧਾਨ ਮੰਡਲ ਲੱਧੂ ਵਾਲਾ ਉਤਾੜ ਗੁਰਮੁਖ ਸਿੰਘ ਗਿੱਲ ਜੀ ਸਾਡੇ ਨਾਲ ਮੌਜੂਦ ਆ। ਤਾਂ ਗੱਲ ਕਰਦੇ ਆ ਸੋਸ਼ਲ ਮੀਡੀਆ ਤੇ ਜੋ ਬੜੀ ਤੇਜ਼ੀ ਨਾਲ ਜਿਹੜਾ ਵਾਇਰਲ ਹੋ ਰਿਹਾ ਕਿ ਰਾਜਾ ਵੜਿੰਗ ਦੇ ਵੱਲੋਂ ਜੋ ਸ਼ਬਦ ਬੋਲੇ ਗਏ ਆ ਬੂਟਾ ਸਿੰਘ ਜੀ ਨੂੰ, ਸਾਬਕਾ ਹੋਮ ਮਿਨਿਸਟਰ ਬੂਟਾ ਸਿੰਘ ਜੀ, ਤਾਂ ਬੜਾ ਵਿਵਾਦ ਜਿਹੜਾ ਭਖਿਆ ਏ, ਤਾਂ ਉਸ ਮੁੱਦੇ ਤੇ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਕੀ ਤੁਸੀਂ ਕਹਿਣਾ ਚਾਹੋਗੇ ਜੀ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਇਹ ਪੋਸਟਾਂ, ਬੂਟਾ ਸਿੰਘ ਜੀ ਨੂੰ ਜੋ ਸ਼ਬਦਾਵਲੀ ਬੋਲੀ ਗਈ ਜਾਂ ਰਾਜਾ ਵੜਿੰਗ ਜੀ ਵੱਲੋਂ?
ਸਭ ਤੋਂ ਪਹਿਲਾਂ ਤਾਂ ਮੈਂ ਕ੍ਰਾਈਮ ਨਿਊਜ਼ ਤੇ ਪੂਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੈਂ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਦਾ ਪੰਜਾਬ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਔਰ ਸ਼ਡਿਊਲ ਕਾਸਟ ਜਾਤੀ ਨਾਲ ਸੰਬੰਧਿਤ ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਗੁਰੂ ਸਾਹਿਬ ਨੇ ਸਾਡੇ ਵੱਡ ਵਡੇਰਿਆਂ ਨੂੰ, ਸਾਡੇ ਬਾਬਾ ਜੀਵਨ ਸਿੰਘ ਨੂੰ ਆਪਦੀ ਹਿੱਕ ਨਾਲ ਲਾ ਕੇ ਤੇ ਆਪਦੀ ਕਲੰਗੀ ਲਾਹ ਕੇ ਉਹਨਾਂ ਦੇ ਸਿਰ ਤੇ ਸਜਾਈ, ਕਲੰਗੀ ਤੋੜਾ ਦਿੱਤਾ, ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਤੇ ਇਹ ਜਿਹੜਾ ਰਾਜਾ ਵੜਿੰਗ ਹੈ, ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵੀ ਮੈਂ ਇੱਕ ਕਾਂਗਰਸ ਦਾ ਪ੍ਰਧਾਨ ਬਣ ਗਿਆ ਜਾਂ ਮੈਂ ਲੁਧਿਆਣੇ ਤੋਂ ਜਾ ਕੇ ਚੋਣ ਲੜ ਲਈ ਦੋ ਜਾਂ ਗਿੱਦੜਬਾਹਾ ਤੋਂ ਚੋਣ ਲੜ ਕੇ ਮੈਂ ਪਤਾ ਨਹੀਂ ਕਿ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਗਿਆ। ਸੋ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਰਾਜੇ ਵੜਿੰਗ ਦੀ ਕਿ ਜਿਹੜਾ ਇਹਨੇ ਸਾਡੇ ਬਹੁਤ ਹੀ ਮਹਾਨ ਤੇ ਸਵਰਗਵਾਸੀ ਸਾਡੇ ਸਤਿਕਾਰਯੋਗ ਜਿਹੜੇ ਸਾਡੇ ਦਾਦੇ ਪੜਦਾਦਿਆਂ ਦੇ ਸਮਾਨ ਬੂਟਾ ਸਿੰਘ ਗ੍ਰਹਿ ਮੰਤਰੀ ਰਹਿ ਚੁੱਕੇ ਆ, ਉਹਨਾਂ ਦਾ ਰੰਗ ਪਰਖਿਆ, ਉਹਨਾਂ ਦਾ ਕੰਮ ਪਰਖਿਆ। ਇਹਨੇ ਕਦੋਂ ਵੇਖਿਆ ਸੀ ਉਹਨੂੰ ਪੱਠੇ ਪਾਉਂਦੇ ਨੂੰ ਵੀ ਕਿਉਂ ਕਿਹਦੇ ਪੱਠੇ ਪਾਉਂਦਾ ਸੀਗਾ? ਇਹ ਸਾਬਤ ਕਰੇ ਇੱਕ ਤਾਂ ਵੀ ਕਿਹਦੇ ਪੱਠੇ ਪਾਉਂਦਾ ਸੀ ਤੇ ਕਿੱਥੇ ਪੱਠੇ ਪਾਉਂਦੇ ਨੇ, ਇਹਨੇ ਉਹਨੂੰ ਵੇਖਿਆ। ਜਦੋਂ ਉਹ ਗ੍ਰਹਿ ਮੰਤਰੀ ਬਣਿਆ, ਮੇਰੇ ਹਿਸਾਬ ਨਾਲ ਇਹਦਾ ਜਨਮ ਵੀ ਨਹੀਂ ਹੋਇਆ ਹੋਣਾ, ਸਾਡਾ ਵੀ ਨਹੀਂ ਹੋਇਆ ਹੋਣਾ, ਇਹਦਾ ਵੀ ਨਹੀਂ ਹੋਇਆ ਹੋਣਾ। ਸੋ ਰਾਜਾ ਵੜਿੰਗ ਕੋਈ ਬਾਹਲੇ ਵੱਡੇ ਨਹੀਂਗੇ, ਸਾਡੇ ਹਾਣ ਪ੍ਰਵਾਨ ਦੇ ਹੀ ਹੈ। ਤੇ ਇਹ ਜਿਹੜੀ ਇਹਨੇ ਇਹ ਰੰਗ ਤੇ ਟਿੱਪਣੀ ਕਰੀ ਹੈ, ਉਹਦੇ ਕੰਮ ਤੇ ਟਿੱਪਣੀ ਕਰੀ ਹੈ, ਜਾਤੀਵਾਦੀ ਟਿੱਪਣੀ ਕਰੀ ਹੈ, ਤੇ ਇਹਨੂੰ ਜਿਹੜਾ ਸਖਤ ਸ਼ਬਦਾਂ 'ਚ ਅਸੀਂ ਐਸਸੀ, ਸਾਰਾ ਐਸਸੀ ਸਮਾਜ ਅਸੀਂ ਨਿੰਦਿਆ ਕਰਦੇ ਹਾਂ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਇਹ ਆਪਣੀ ਜ਼ੁਬਾਨ ਨੂੰ ਲਗਾਮ ਦੇ ਸਕੇ।
ਸੋ ਦੱਸ ਦਈਏ ਕਿ ਐਸਸੀ ਭਾਈਚਾਰੇ ਵਿੱਚ ਬੜਾ ਰੋਸ ਆ, ਜੋ ਸ਼ਬਦਾਵਲੀ ਬੋਲੀ ਗਈ ਆ ਰਾਜਾ ਵੜਿੰਗ ਜੀ ਵੱਲੋਂ, ਤਾਂ ਉਸ ਮੁੱਦੇ ਨੂੰ ਲੈ ਕੇ ਅੱਜ ਜਿਹੜੇ ਸ਼ਡਿਊਲ ਕਾਸਟ ਭਾਈਚਾਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਲੈਵਲ ਤੇ ਹੀ ਸਾਰਾ ਜਿਹੜਾ ਵਿਵਾਦ ਖੜਾ ਹੋ ਗਿਆ ਏ, ਤਾਂ ਉਸ ਸੰਬੰਧ ਵਿੱਚ ਹੀ ਅੱਜ ਇਹਨਾਂ ਨੂੰ ਅਸੀਂ ਮਿਲੇ ਆ। ਕੀ ਕਹਿਣਾ ਚਾਹੋਗੇ ਤੁਸੀਂ ਗੁਰਮੁਖ ਸਿੰਘ ਜੀ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਪਹਿਲੇ ਫਤਿਹ ਅਰਜ਼ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਪਤਾ ਹੀ ਹੈ, ਭਲੀ ਭਾਂਤ ਤੁਸੀਂ ਜਾਣਦੇ ਹੋ, ਜਿਹੜਾ ਕਿ ਰਾਜਾ ਵੜਿੰਗ ਨੇ ਇੱਕ ਬੜੀ ਇੱਕ ਮੰਦਭਾਗੀ ਉਹ ਗੱਲ ਕੀਤੀ ਹੈਗੀ ਹੈ, ਜਿਹਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਨਾਲ ਐਸਸੀ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰੋਸ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ ਹੈਗਾ। ਦੇਖੋ, ਸਾਡੇ 8 ਵਾਰੀ ਰਹਿ ਚੁੱਕੇ ਸਾਡੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ, 8 ਵਾਰੀ ਐਮਪੀ ਰਹਿ ਚੁੱਕੇ ਨੇ। ਫਿਰ ਦੇਖੋ, ਭਾਰਤ ਸਰਕਾਰ ਦੇ ਉੱਥੇ ਆਪਣੇ ਦਿੱਲੀ ਹਾਈ ਕਮਾਨ ਦੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ ਆਪਣੇ ਭਾਰਤ ਸਰਕਾਰ ਦੇ। ਦੇਖੋ, ਇਹਨਾਂ ਨੇ ਇੱਕ ਗਲਤ ਸ਼ਬਦਾਵਲੀ ਬੋਲੀ ਤੇ ਜਿਹਦੇ ਨਾਲ ਇੱਕ ਦੇਖੋ ਇਹ ਨੀਵਾਂ ਅਖਵਾਉਂਦੇ ਕਹਿੰਦੇ ਆਏ ਨੇ ਇਹ ਸਾਡੀਆਂ ਸ਼ਡਿਊਲ ਕਾਸਟ ਭਾਈਚਾਰੇ ਨੂੰ ਹਜੇ ਜਿਹੜੇ ਕਿ ਜਿਨ੍ਹਾਂ ਦੇ ਧੌਣ ਦੇ ਵਿੱਚ ਕਿੱਲੇ ਨੇ ਨਾ ਹਜੇ, ਜਿਵੇਂ ਕਿ ਰਾਜਾ ਵੜਿੰਗ ਦਾ ਹਜੇ ਬਹੁਤ ਜ਼ਿਆਦਾ ਉਹ ਬੂ ਬੂ ਕਰਦਾ ਹੈਗਾ। ਕਹਿਣ ਦਾ ਭਾਵ ਕਿ ਇਹਨੇ ਇੱਕ ਸਾਡੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਨੂੰ ਇਹਨਾਂ ਨੇ ਇੱਕ ਰੰਗ ਪਰਖਿਆ। ਫਿਰ ਦੇਖੋ, ਪੱਠੇ ਪਾਉਂਦਾ ਜਾਂ ਵੱਢਦਾ, ਸਾਰਾ ਕੁਝ ਇਹਨੇ ਉੱਥੇ ਸਾਡੀ ਇਨਸਲਟ ਕੀਤੀ। ਸਰਦਾਰ ਬੂਟਾ ਸਿੰਘ ਦੀ ਇਨਸਲਟ, ਸਾਡੀ ਭਾਈਚਾਰੇ ਦੀ ਇਨਸਲਟ ਆ।
ਉਹਨਾਂ ਦੇ ਮਰੇ ਪਏ ਦੀ ਵੀ ਮਿੱਟੀ ਫਰੋਲੀ ਉਹਨਾਂ ਨੇ, ਇਹਨਾਂ ਨੇ।
ਜਿਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਰੋਸ ਪ੍ਰਦਰਸ਼ਨ ਹੈ, ਜਿਹੜਾ ਕਿ ਅਸੀਂ ਇੱਕ ਸਾਡੇ ਸਤਿਕਾਰਯੋਗ ਐਸਸੀ ਕਮਿਸ਼ਨ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਜੀ, ਉਹਨਾਂ ਵੱਲੋਂ ਇੱਕ ਪਰਚਾ ਵੀ ਇਹਨਾਂ ਤੇ ਨੋਟਿਸ ਜਾਰੀ ਕਰਕੇ ਇਹਨਾਂ ਤੇ ਐਸਸੀ ਐਸਟੀ ਐਕਟ ਦਾ ਪਰਚਾ ਵੀ ਦਰਜ ਹੋ ਚੁੱਕਿਆ ਹੈ, ਜਿਹੜਾ ਕਿ ਸਰਦਾਰ ਬੂਟਾ ਸਿੰਘ ਦੇ ਸੁਪੁੱਤਰ ਜੀ ਵੱਲੋਂ, ਉਹਨਾਂ ਵੱਲੋਂ ਦੇ ਕੇ ਐਪਲੀਕੇਸ਼ਨ ਤੇ ਇਹਨਾਂ ਤੇ ਪਰਚਾ ਦਰਜ ਵੀ ਹੋ ਗਿਆ ਹੈ।
ਜੀ।
ਜਿਹੜਾ ਇਹਨੇ ਦੇਖੋ ਇਹਦੀਆਂ ਵਾਇਰਲ ਹੁੰਦੀਆਂ ਆਈਆਂ ਗੱਲਾਂ, ਉਹ ਮੈਂ ਨਾ ਸਾਡੇ ਭਾਈਚਾਰੇ ਦੇ ਵਿੱਚੋਂ ਹੀ ਹੋਊਗਾ ਜਿਹੜਾ ਕਿ ਦਰਜੀ ਜੀ ਦੇ ਇਹਨੇ ਸਵਾਈ ਦੇਣੀ ਹੈਗੀ ਆ। ਇਹਨੇ ਰਾਜਾ ਵੜਿੰਗ ਨੇ ਸਵਾਈ ਨਹੀਂ ਦਿੱਤੀ। ਦੇਖੋ ਹੁਣ ਦੇਖੋ ਬੰਦਾ ਸਾਨੂੰ ਨਹੀਂ ਪਤਾ ਕਿਵੇਂ ਦਾ ਹੀ ਮਾਤੜ ਸੀ, ਕਿਵੇਂ ਨਹੀਂ ਸੀ। ਦੇਖ ਉਹਨੇ ਤਾਂ ਤੈਨੂੰ ਨੱਥ ਨਹੀਂ ਪਾਈ, ਅਸੀਂ ਤੈਨੂੰ ਨੱਥ ਪਾਵਾਂਗੇ। ਅਸੀਂ ਸਾਡਾ ਭਾਈਚਾਰਾ ਨੱਥ ਪਾਊਗਾ ਤੈਨੂੰ। ਹਜੇ ਤਾਂ ਐਸਸੀ ਐਸਟੀ ਐਕਟ ਦਾ ਪਰਚਾ ਤੇਰੇ ਤੇ ਦਰਜ ਹੋਇਆ ਹੈ। ਹਜੇ ਦੇਖ ਤੇਰੇ ਗਲ ਦੇ ਵਿੱਚ ਸਾਫਾ ਪਾ ਕੇ ਤੈਨੂੰ ਧੂਣਗੇ ਲੋਕ, ਧੋਣਗੇ ਲੋਕ। ਜਦੋਂ ਤੂੰ ਫੀਲਡ ਦੇ ਵਿੱਚ ਆਏਗਾ, ਵੋਟਾਂ ਮੰਗਣ ਲਈ ਆਏਗਾ, ਉਦੋਂ ਦੇਖੋ ਕਿੱਥੇ ਹੁੰਦੇ ਜੇ, ਜਦੋਂ ਸਾਡੀਆਂ ਪਾਂਦੀਆਂ ਤੇ ਬਹਿੰਦੇ ਜੇ ਆ ਕੇ। ਮੈਂ ਦੇਖੋ ਹਰੇਕ ਪਾਰਟੀ ਨਾਲ, ਮੈਂ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹਾਂ, ਮੈਂ ਮੰਡਲ ਪ੍ਰਧਾਨ ਹਾਂ ਲੱਧੂ ਵਾਲਾ ਉਤਾੜ ਤੋਂ, ਮੈਨੂੰ ਉਹਨਾਂ ਨੇ ਸਤਿਕਾਰ ਬਖਸ਼ਿਆ ਹੈਗਾ। ਜੋ ਕਿ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ ਨੇ ਇੱਥੇ ਸਾਡੇ ਹੱਕ ਦੀ ਲੜਾਈ ਲੜੀ ਹੈਗੀ ਏ। ਉਹਨਾਂ ਨੇ ਇੱਕ ਪੁਤਲਾ ਵੀ ਫੂਕਿਆ ਹੈਗਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਔਰ ਹੋਰ ਵੀ ਉਹਨਾਂ ਨੇ ਇਹਨਾਂ ਤੇ ਨੱਥ ਪਾਉਣ ਦੀਆਂ ਟਿੱਪਣੀਆਂ ਕੀਤੀਆਂ ਨੇ। ਗੱਲ ਹੈਗੀ ਕਿ ਜੇ ਕੋਈ ਵੀ ਸੰਬੰਧ ਹੈਗਾ ਕਿਸੇ ਵੀ ਪਾਰਟੀ ਨਾਲ, ਜੇ ਕੋਈ ਸਾਡੇ ਭਾਈਚਾਰੇ ਨੂੰ ਟੌਰਚਰ ਕਰੂਗਾ, ਚਾਹੇ ਕੋਈ ਪਾਰਟੀ ਨਾਲ ਸੰਬੰਧਿਤ ਹੈਗਾ, ਜੇ ਉਹ ਕੋਈ ਇਹੋ ਜਿਹਾ ਸ਼ਬਦ ਬੋਲੂਗਾ ਸਾਡੇ ਬਰਖਲਾਫ, ਸਾਡੇ ਭਾਈਚਾਰੇ ਦੇ ਬਰਖਲਾਫ, ਸਾਡੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜਿਵੇਂ ਉਹਨਾਂ ਨੇ ਆਪਣੇ ਦੇਖੋ ਬਲ ਬੂਤੇ ਤੇ ਆਵਦੀ ਪੜ੍ਹਾਈ ਦੇ ਸਦਕਾ ਆਪਣੇ ਸੰਬੰਧ ਜੇ ਫੀਲਡ ਦੇ ਵਿੱਚ ਆਪਣੇ ਭਾਈਚਾਰੇ ਨਾਲ ਸੰਬੰਧ ਰੱਖਦੇ ਸੀਗੇ, ਚੰਗੇ ਰਿਲੇਸ਼ਨ ਸੀਗੇ ਤੇ ਤਾਂ ਇੱਥੋਂ ਤੱਕ ਗਏ, ਉੱਥੋਂ ਤੱਕ ਪਹੁੰਚੇ ਹੈਗੇ ਨੇ। ਕੋਈ ਰਾਜਾ ਵੜਿੰਗ ਜਾਂ ਕੋਈ ਹੋਰ ਨਹੀਂ ਲਿਜਾਣ ਵਾਲਾ ਹੈਗਾ ਉੱਥੋਂ ਤੱਕ। ਪਰ ਜਿਹੜੀ ਇਹਨੇ ਗਲਤ ਸ਼ਬਦਾਵਲੀ ਬੋਲੀ ਹੈਗੀ ਏ, ਉਹਦੀ ਇਹਨੂੰ ਇਹੋ ਜਿਹੀ ਸਜ਼ਾ ਦਿਆਂਗੇ, ਇਹੋ ਜਿਹੀ ਨੱਥ ਪਾਵਾਂਗੇ ਕਿ ਕੋਈ ਵੀ ਪਾਰਟੀ ਨਾਲ ਜੁੜਿਆ ਹੋਇਆ ਨੁਮਾਇੰਦਾ ਕੋਈ ਇਹੋ ਜਿਹਾ ਕੋਈ ਸਾਡੇ ਭਾਈਚਾਰੇ ਨੂੰ ਕੋਈ ਗਲਤ ਸ਼ਬਦਾਵਲੀ ਨਾ ਬੋਲ ਸਕੇ।
ਠੀਕ।
ਹਾਂਜੀ।
ਅਸੀਂ ਨਾਲ ਹੀ ਆਪਦੇ ਭਾਈਚਾਰੇ ਨੂੰ ਇਹ ਵੀ ਅਪੀਲ ਕਰਦੇ ਆ ਕਿ ਜਦੋਂ ਵੀ ਇਲੈਕਸ਼ਨ ਆਉਂਦਾ ਤੇ ਘਰ ਘਰ ਜਾ ਕੇ ਵੋਟਾਂ ਮੰਗਦਾ, ਇਹ ਛਾਬਿਆਂ ਚੋਂ ਚੱਕ ਕੇ ਰੋਟੀਆਂ ਖਾਣ ਲੱਗ ਜਾਂਦਾ, ਇਹ ਡਰਾਮੇ ਕਰਦਾ ਉਦੋਂ ਸਾਡੀਆਂ ਮਾਤਾ ਭੈਣਾਂ ਮਾਤਾਵਾਂ ਨੂੰ ਉਦੋਂ ਗਲ ਨਾਲ ਲਾ ਲੈਂਦਾ ਜਾ ਕੇ, ਉਹ ਮਾਂ ਮੈਂ ਤਾਂ ਤੁਹਾਡਾ ਹੀ ਐ, ਮੈਂ ਤਾਂ ਤੁਹਾਡਾ ਹੀ ਐ।
ਉਹ ਸਟੰਟ ਕਰਦੇ ਹੈਗੇ ਨੇ।
ਤੇ ਕਿੱਥੇ ਸਾਡੀ ਜਾਤ ਤੇ ਜਿਹੜੀ ਐਡੀ ਵੱਡੀ ਇਹਨੇ ਇੱਕ ਸਾਡੇ ਮਾਨਯੋਗ ਗ੍ਰਹਿ ਮੰਤਰੀ ਸਾਹਿਬ ਤੇ ਮਰੇ ਪਏ ਦੀ ਜਿਹੜੀ ਇਹਨੇ ਮਿੱਟੀ ਪੱਟੀ ਹੈ ਤੇ ਉਹਨੂੰ ਜਲੀਲ ਕੀਤਾ। ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਇਹਦੇ ਤੇ।
ਦੇਖੋ, ਜਦੋਂ
ਤੇ ਅਸੀਂ ਭਾਈਚਾਰੇ ਨੂੰ ਇਹ ਵੀ ਅਪੀਲ ਕਰਦੇ ਹਾਂ, ਅੱਗੇ ਤੋਂ ਇਹ ਜਿਹੜਾ ਇਲੈਕਸ਼ਨ 'ਚ ਵੋਟਾਂ ਵੇਲੇ ਘਰਾਂ 'ਚ ਜਾ ਕੇ ਰੋਟੀ ਖਾਣ ਦਾ ਜਾਂ ਸਾਡੇ ਬੱਚੇ ਚੱਕਣ ਦਾ ਇਹ ਡਰਾਮਾ ਕਰਦਾ ਤੇ ਇਹਨੂੰ ਬੂਹੇ ਤੇ ਨਹੀਂ ਚੜ੍ਹਨ ਦੇਣਾ, ਇਹਨੂੰ ਨੱਥ ਪਾ ਕੇ ਰੱਖਣੀ ਹੈ।
ਜੀ।
ਜਿਵੇਂ ਮੇਰੇ ਸਾਥੀ ਨੇ ਕਿਹਾ ਹੈਗਾ ਕਿ ਨੱਥ ਪਾਉਣਾ, ਇਹ ਨੱਥ ਇਹਨਾਂ ਨੂੰ ਇਹੋ ਜਿਹੀ ਪਾਵਾਂਗੇ ਕਿ ਅਗਾਂਹ ਤੋਂ ਕੋਈ ਵੀ ਫੀਲਡ ਦੇ ਵਿੱਚ ਜਾਂ ਕਿਸੇ ਹੁਣ ਤਰਨਤਾਰਨ ਵਿਧਾਨ ਸਭਾ ਉੱਥੇ ਜਿਮਨੀ ਚੋਣ ਹੈਗੀ ਏ, ਉੱਥੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਹਰਜੀਤ ਸਿੰਘ ਸੰਧੂ ਜੀ ਇਲੈਕਸ਼ਨ ਲੜ ਰਹੇ ਹੈਗੇ ਨੇ, ਉਹਨਾਂ ਨੇ ਵੀ ਸਖਤ ਨਿੰਦਿਆ ਕੀਤੀ ਹੈਗੀ ਉੱਥੇ। ਉੱਥੇ ਸਖਤ ਨਿੰਦਿਆ ਕੀਤੀ ਹੈਗੀ ਏ। ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੀ ਸਾਡੇ ਨੁਮਾਇੰਦੇ ਨੇ, ਹਾਈ ਕਮਾਨ ਦੇ ਲੀਡਰ ਨੇ, ਜਿਹੜੇ ਕਿ ਉੱਤੇ ਦਿੱਲੀ ਆਪਣੇ ਮਿਨਿਸਟਰ ਨੇ, ਜਲਦ ਹੀ ਇਹਨੂੰ ਚੰਗੀ ਨੱਥ ਪਾਉਣ ਦਾ ਤਕਰੀਬ ਸੋਚ ਰਹੇ ਹੈਗੇ ਨੇ ਤੇ ਇਹਨੂੰ ਨੱਥ ਪਾਵਾਂਗੇ ਅਸੀਂ।
ਜੀ, ਧੰਨਵਾਦ। ਸੋ ਸਾਬਕਾ ਹੋਮ ਮਿਨਿਸਟਰ ਸਰਦਾਰ ਬੂਟਾ ਸਿੰਘ ਜੀ ਦੇ ਬਾਰੇ ਜੋ ਰਾਜਾ ਵੜਿੰਗ ਜੀ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਸੀ, ਤਾਂ ਉਸੇ ਦੇ ਸਬੰਧ ਵਿੱਚ ਰੋਸ ਪ੍ਰਦਰਸ਼ਨ ਆ ਐਸਸੀ ਭਾਈਚਾਰੇ ਦੇ ਵਿੱਚ, ਤਾਂ ਸਖਤ ਕਾਰਵਾਈ ਦੀ ਮੰਗ ਕੀਤੀ ਆ।
DELHI CRIME NATIONAL NEWS, नजर सब पर।